ਗੁਰਦੁਆਰਾ ਸ੍ਰੀ ਸੰਨ੍ਹ ਸਾਹਿਬ। ਸੰਗਤ ਜੀ, ਇੱਥੇ ਦਾ ਇਤਿਹਾਸ ਬਹੁਤ ਵਿਲੱਖਣ ਆ। ਇੱਥੇ ਦੀ ਮਾਨਤਾ ਇਹ ਆ ਕਿ ਇੱਥੇ ਇੱਕ ਸੰਨ੍ਹ ਆ, ਮਤਲਬ ਪਾੜ। ਉਸ ਸੰਨ੍ਹ ਵਿੱਚੋਂ ਦੀ ਲੰਘਣ ਦੇ ਨਾਲ ਹਰ ਇਨਸਾਨ ਦੀ ਚੁਰਾਸੀ ਕੱਟੀ ਜਾਂਦੀ ਆ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਸੰਨ ਪੰਦਰਾਂ ਸੌ ਬਵੰਜਾ ਈਸਵੀ ਵਿੱਚ ਜੋਤੀ ਜੋਤ ਸਮਾਉਣ ਸਮੇਂ ਆਪਣੀ ਥਾਵੇਂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੂੰ ਉਹਨਾਂ ਨੇ ਸਥਾਪਿਤ ਕੀਤਾ। ਉਸ ਸਮੇਂ ਗੁਰੂ ਅਮਰਦਾਸ ਜੀ ਦੀ ਉਮਰ ਤਿਹੱਤਰ ਵਰ੍ਹਿਆਂ ਦੀ ਸੀ। ਗੱਦੀ ਦੇਣ ਸਮੇਂ ਉਹਨਾਂ ਨੂੰ ਹੁਕਮ ਕੀਤਾ ਸੀ ਕਿ ਉਹ ਗੋਇੰਦਵਾਲ ਜਾ ਕੇ ਰਹਿਣ, ਤਾਂ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਦਾਤੂ ਜੀ ਤੇ ਦਾਸੂ ਜੀ ਨਾਲ ਉਹਨਾਂ ਦਾ ਕੋਈ ਝਗੜਾ ਨਾ ਹੋਵੇ। ਸ੍ਰੀ ਗੁਰੂ ਅਮਰਦਾਸ ਜੀ ਨੇ ਗੁਰੂ ਸਾਹਿਬ ਦੇ ਇਸ ਹੁਕਮ ਉੱਤੇ ਪੂਰੀ ਤਰ੍ਹਾਂ ਅਮਲ ਕੀਤਾ ਤੇ ਆਪ ਉਸ ਸਮੇਂ ਗੋਇੰਦਵਾਲ ਚਲੇ ਗਏ। ਇੱਧਰ ਕੁਝ ਲੋਕਾਂ ਨੇ ਜੋ ਗੁਰੂ ਘਰ ਨਾਲ ਦਿਲੀ ਵਿਰੋਧ ਰੱਖਦੇ ਸਨ, ਦਾਤੂ ਜੀ ਦੇ ਕੰਨ ਭਰੇ ਕਿ ਗੁਰਿਆਈ ਦਾ ਤੁਹਾਡਾ ਹੱਕ ਸੀ, ਪਰ ਗੁਰਿਆਈ ਗੁਰੂ ਅਮਰਦਾਸ ਜੀ ਲੈ ਗਏ। ਸਿੱਖ ਸੰਗਤਾਂ ਵੀ ਇਸ ਸਮੇਂ ਗੋਇੰਦਵਾਲ ਵੱਲ ਹੀ ਝੁਕਣ ਲੱਗ ਪਈਆਂ। ਇਸ ਲਈ ਦਾਤੂ ਜੀ ਕ੍ਰੋਧ ਨਾਲ ਭਰੇ ਹੋਏ ਗੋਇੰਦਵਾਲ ਪਹੁੰਚੇ ਅਤੇ ਉਹਨਾਂ ਜਾਂਦਿਆਂ ਹੀ ਭਰੇ ਦਰਬਾਰ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਨੂੰ ਲੱਤ ਮਾਰੀ। ਅੱਗੇ ਗੁਰੂ ਸਾਹਿਬ ਇੰਨੇ ਸਹਿਣਸ਼ੀਲ ਸਨ ਕਿ ਉਹ ਦਾਤੂ ਜੀ ਦੇ ਇਸ ਦੁਰਵਿਹਾਰ ਤੋਂ ਨਾਰਾਜ਼ ਨਹੀਂ ਹੋਏ, ਸਗੋਂ ਬੜੇ ਅਦਬ ਨਾਲ ਦਾਤੂ ਜੀ ਦੇ ਪੈਰ ਫੜ ਕੇ ਘੁੱਟਣ ਲੱਗ ਪਏ ਅਤੇ ਕਹਿਣ ਲੱਗੇ, ਖਿਮਾ ਕਰਨਾ ਮਹਾਰਾਜ, ਬੁੱਢਾ ਹੋਣ ਕਰਕੇ ਮੇਰਾ ਸਰੀਰ ਬੜਾ ਕਠੋਰ ਹੈ, ਕਿਤੇ ਤੁਹਾਨੂੰ ਲੱਤ ਤੇ ਚੋਟ ਤਾਂ ਨਹੀਂ ਆਈ? ਗੁਰੂ ਸਾਹਿਬ ਦਾ ਇਹ ਨਿਮਰ ਭਾਵ ਦੇਖ ਕੇ ਦਾਤੂ ਜੀ ਬੜੇ ਸ਼ਰਮਿੰਦਾ ਹੋਏ ਅਤੇ ਇਹ ਕਹਿੰਦੇ ਹੋਏ ਵਾਪਸ ਪਰਤ ਗਏ ਕਿ ਤੁਹਾਡੀ ਇਸ ਨਿਮਰਤਾ ਨੇ ਹੀ ਸਾਡੇ ਹੱਥੋਂ ਦਰਿਆ ਗੁਰਿਆਈ ਖੋਹੀ ਹੈ। ਇਸ ਤਰ੍ਹਾਂ ਦਾਤੂ ਜੀ ਦੇ ਵਾਪਸ ਪਰਤ ਜਾਣ ਤੇ ਸ੍ਰੀ ਗੁਰੂ ਅਮਰਦਾਸ ਜੀ ਨੇ ਖਿਆਲ ਕੀਤਾ ਕਿ ਜੇਕਰ ਮੈਂ ਗੋਇੰਦਵਾਲ ਟਿਕਿਆ ਰਿਹਾ ਤਾਂ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਦਾਤੂ ਜੀ ਤੇ ਦਾਸੂ ਦਾਸੂ ਜੀ ਫਿਰ ਕੋਈ ਅਯੋਗ ਹਮਲਾ ਕਰਕੇ ਉਤਪਾਤ ਖੜ੍ਹਾ ਕਰਨਗੇ। ਇਸ ਲਈ ਆਪ ਗੋਇੰਦਵਾਲ ਚੱਲ ਕੇ ਆਪਣੇ ਜੱਦੀ ਪਿੰਡ ਬਾਸਰਕੇ ਗਿੱਲਾਂ ਪਹੁੰਚ ਕੇ ਉਸ ਪਿੰਡ ਦੇ ਉੱਤਰ ਵੱਲ ਅੱਧ ਕੁ ਮੀਲ ਦੀ ਵਿੱਥ ਤੇ ਇੱਕ ਕੱਚੇ ਕੋਠੇ ਵਿੱਚ ਜਾ ਬਿਰਾਜੇ ਅਤੇ ਬੂਹੇ ਅੱਗੇ ਲਿਖ ਕੇ ਲਗਾ ਦਿੱਤਾ ਕਿ ਜੇ ਕੋਈ ਸਿੱਖ ਇਹ ਬੂਹਾ ਖੋਲ੍ਹੇਗਾ ਤਾਂ ਉਹ ਸਾਡਾ ਸਿੱਖ ਨਹੀਂ ਹੋਵੇਗਾ। ਇਸ ਲਈ ਸਿੱਖ ਸੰਗਤਾਂ ਉੱਥੋਂ ਮੱਥਾ ਟੇਕ ਕੇ ਮੁੜਨ ਲੱਗੀਆਂ ਅਤੇ ਕਿਸੇ ਨੇ ਉਹ ਬੂਹਾ ਖੋਲ੍ਹਣ ਦੀ ਹਿੰਮਤ ਨਾ ਕੀਤੀ। ਬਹੁਤ ਸਾਰੇ ਪ੍ਰੇਮੀ ਸਿੱਖਾਂ ਦੇ ਕਹਿਣ ਤੇ ਬਾਬਾ ਬੁੱਢਾ ਜੀ, ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਨੰਨ ਸਿੱਖ ਸਨ, ਇਸ ਕੰਮ ਲਈ ਚੋਣਵੇਂ ਸਿੱਖਾਂ ਨੂੰ ਨਾਲ ਲੈ ਕੇ ਅੱਗੇ ਵਧੇ। ਉਹਨਾਂ ਨੇ ਪਿੰਡ ਬਾਸਰਕੇ ਗਿੱਲਾਂ ਪਹੁੰਚ ਕੇ ਕੱਚੇ ਕੋਠੇ ਦਾ ਬੂਹਾ ਤਾਂ ਨਾ ਖੋਲ੍ਹਿਆ, ਪਰ ਬੜੀ ਹਿੰਮਤ ਨਾਲ ਪਿਛਲੇ ਪਾਸਿਓਂ ਪਾੜ ਮਤਲਬ ਸੰਨ੍ਹ ਲਾ ਕੇ ਉਸ ਕੋਠੇ ਅੰਦਰ ਦਾਖਲ ਹੋ ਗਏ। ਜਦ ਇਸ ਤਰ੍ਹਾਂ ਗੁਰੂ ਸਾਹਿਬ ਨੇ ਉਹਨਾਂ ਅਨੰਨ ਸਿੱਖਾਂ ਦੀ ਸਿਆਣਪ ਦੇਖੀ ਤਾਂ ਬੜੇ ਖੁਸ਼ ਹੋ ਕੇ ਇਹ ਵਰਦਾਨ ਬਖਸ਼ਿਆ, ਸੰਨ੍ਹ ਬੀਚ ਨਰ ਜੋ ਲਖ ਜਾਵੇ, ਸੋ ਨਰ ਜਮ ਕੈ ਪੰਥ ਨਾ ਪਾਵੇ। ਉਸ ਸਮੇਂ ਤੋਂ ਇਸ ਪਵਿੱਤਰ ਅਸਥਾਨ ਦਾ ਨਾਂ ਗੁਰਦੁਆਰਾ ਸੰਨ੍ਹ ਸਾਹਿਬ ਮਸ਼ਹੂਰ ਹੋਇਆ। ਸੋ ਇਹ ਹੀ ਉਹ ਸੰਨ੍ਹ ਆ ਜਿਸ ਵਿੱਚੋਂ ਦੀ ਲੰਘਣ ਨਾਲ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਚੁਰਾਸੀ ਕੱਟੀ ਜਾਂਦੀ ਆ।